ਲਓ ਜੀ,
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਾਉ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਮੇਰੇ ਨਾਲ ਸੰਪਰਕ ਕਰ ਲਿਓ ਜੀ। ਮੇਰਾ ਮੈਂ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਆ। ਸੋਏ ਸੋਏ ਨਾਲ ਚੋ ਕੇ ਲਓ, ਜੇ ਗੱਭਣਾ ਚੇਪਾ ਕੱਢ ਕੇ ਪਾਸ ਕਰਕੇ ਲਓ। ਹਾਂਜੀ ਬਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਕਿਵੇਂ ਅੱਗੇ ਮਾਲ ਸਾਰਾ?
ਹਾਂ, ਮਾਲ ਵਿਕੀ ਜਾਂਦਾ, ਮਾਲ ਵਿਕੀ ਜਾਂਦਾ, ਬਗੈਰ ਵੀਡੀਓ ਤੋਂ ਵੀ ਵਿਕੀ ਜਾਂਦਾ। ਜੋ ਥੋੜਾ ਟਾਈਮ ਤੁਸੀਂ ਆਏ ਨੇ ਆ।
ਹਾਂਜੀ ਹਾਂਜੀ, ਮੈਂ ਮੇਰੇ ਤੋਂ ਟਾਈਮ ਘੱਟ ਵੱਧ ਹੀ ਲੱਗਦਾ ਫੋਨ ਬਣ ਬਾਈ।
ਚਲੋ ਕੋਈ ਗੱਲ ਨਹੀਂ, ਟਾਈਮ ਹੋਰ ਕੰਮ ਵੀ ਵੇਖਣੇ ਪੈਂਦੇ ਆ।
ਬਹੁਤ ਭੈਣ ਭਰਾ ਦਾ ਮੈਂ ਹੀ ਮਾਫੀ ਮੰਗਦਾ, ਮੈਨੂੰ ਵਿਚਾਰੇ ਬਹੁਤ ਫੋਨ ਲਾਉਂਦੇ ਬਾਈ, ਮੈਥੋਂ ਜਾਇਆ ਨਹੀਂ ਜਾਂਦਾ ਯਾਰ।
ਇਹਨਾਂ ਤੋਂ ਮੈਂ ਮਾਫੀ ਮੰਗਦਾ, ਫੋਨ ਨਹੀਂ ਚੱਕਿਆ ਜਾਂਦਾ। ਰਾਤ ਨੂੰ ਚਾਰ ਵਜੇ ਚਾਰ ਵਜੇ ਚੱਲ ਪੈਂਦੇ ਸੁਬਾਹ ਤੇ ਰਾਤ ਦਸ ਵਜੇ ਤੱਕ ਫੋਨ ਚੱਲੀ ਜਾਂਦਾ, ਦੋ ਵਾਰਾਂ ਕਰਨਾ ਪੈਂਦਾ ਚਾਰਜਰ।
ਹਾਂ, ਮੈਨੂੰ ਯਾਰ ਐਵੇਂ ਕਹਦਾ। ਹਾਂਜੀ, ਹੁਣ ਮੈਨੂੰ ਬਾਈ ਜਾਂਦਾ ਅੱਜ ਵੀ ਬਹੁਤ ਫੋਨ ਆਏ, ਪਰ ਬਾਈ ਮਾਫੀ ਮੰਗਦਾ ਬਾਈ। ਉਹ ਵੇਂਹਦੇ ਵੀ ਹੋਣਗੇ ਵੀਡੀਓ ਵੀ ਕਾਕੇ ਮੈਂ ਕਾਕਾ ਬਾਈ ਮੇਰੇ ਪਿੰਡ ਦਾ ਵਾ, ਪਿੰਡ ਦਾ ਵਾ ਮੇਰੇ ਕਾਕਾ ਬਾਈ, ਮੈਂ ਨੇੜੇ ਜਾ ਵੜਦਾ ਬਾਈ, ਨਾ ਦਾ ਵੀਡੀਓ ਬਣ ਜਾਂਦੀ ਆ।
ਚਲੋ ਕੋਈ ਨਹੀਂ ਬਾਈ, ਕਿਹੜਾ ਨਹੀਂ ਚੱਕਿਆ ਜਾਂਦਾ ਮੈਂ ਮਾਫੀ ਚਾਹੁੰਦਾ। ਹਾਂ ਹਾਂ,
ਬਹੁਤ ਭੈਣ ਭਰਾ ਦੇ ਫੋਨ ਮੈਂ ਜਾਇਆ ਹੀ ਨਹੀਂ ਜਾਂਦਾ ਯਾਰ।
ਪਸ਼ੂ ਨਹੀਂ ਪੂਰੇ ਆ ਰਹੇ, ਪਸ਼ੂ ਪਿੰਡਾਂ ਦੇ ਵਿੱਚੋਂ ਬਹੁਤ ਘੱਟ ਬੰਦੇ ਖਰੀਦਣ ਵਾਲੇ ਬਾਹਲੇ ਆ, ਲੈ ਵੇਚਣ ਵਾਲੇ ਥੋੜੇ ਆ, ਪਸ਼ੂ ਮਿਲਦੇ ਬਹੁਤ ਘੱਟ ਆ ਬਾਈ।
ਹਾਂਜੀ, ਠੀਕ ਹੈ ਜੀ।
ਹਾਂ, ਹੁਣ ਪਸ਼ੂ ਮਹਿੰਗਾ ਹੋਣਾ ਸ਼ੁਰੂ ਹੋ ਜਾਣਾ ਦਸ ਦਿਨਾਂ ਨੂੰ, ਪਸ਼ੂ ਮਹਿੰਗਾ ਹੋ ਜਾਣਾ।
ਹਾਂਜੀ, ਦਿਨ ਖੁੱਲ ਗਏ ਇਹਨਾਂ ਫੁੱਲ, ਹੁਣ ਦਿਨ ਖੁੱਲ ਗਏ ਹੁਣ ਫੁੱਲ।
ਹਾਂਜੀ, ਦਿਨ ਖੁੱਲ ਗਿਆ ਬਾਈ, ਪਸ਼ੂ ਹੈ ਹੀ ਨਹੀਂ ਅਸਲ ਤਾਂ।
ਠੀਕ ਹੈ, ਇਹ ਇੱਕ ਵੈੜ ਰਹਿ ਗਈ, ਇੱਕ ਵੈੜ ਆਹ।
ਹਾਂ ਹਾਂਜੀ ਹਾਂ, ਉਹਦਾ ਬੱਚਾ ਬੈਠਾ ਅੱਠ ਲੀਟਰ ਦੁੱਧ ਆਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਸੂਆ।
ਇਹ ਵੀ ਕੀ ਯਾਰ ਸਾਈ ਦੀ ਹੋਈ ਸੀ ਭਰਾਵਾ, ਇਹ ਜਾਣੀ ਸੀ ਆਪਣਾ ਮੁਕਤਸਰ, ਮੁਕਤਸਰ ਦੇ ਕੋਲੇ ਪਿੰਡ ਕਿਹੜਾ ਸੀਗਾ, ਸੂਰੇ ਵਾਲਾ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਉਹ ਮੁੜ ਕੇ ਬੰਦਾ ਯਾਰ ਦੂਜਾ ਚੱਕਰ, ਉਹ ਯਾਰ ਬਈ ਪੈਸਾ ਦੋ ਦਿਨ ਹੋਰ ਖਿਲਾਰ ਲਾ, ਪੰਜ ਸੌ ਪਤਾ ਤਿੰਨ ਦਿਨ ਐਂ ਖਿਲਾਰ ਲਾ। ਮੈਂ ਕਿਹਾ ਨਹੀਂ ਬਾਈ, ਹੁਣ ਤਿੰਨ ਦਿਨ ਤੋਂ ਵੱਧ ਮੈਂ ਕੀ ਕਰੂੰਗਾ।
ਅੱਛਾ ਜੀ। ਅੱਗੇ ਇੱਕ ਖੜੀ ਤਿੰਨ ਦਿਨ ਹੋ ਗਏ, ਇੱਕ
ਅੱਗੇ ਉਹ ਖੜੀ ਹੈ, ਉਹਦੀ ਸਾਈ ਆਈ ਵੀ ਹੈ, ਇੱਕ ਉਧਰ ਖੜੀ ਹੈ।
ਇੱਕ ਉਧਰ ਖੜੀ ਆ, ਤਿੰਨ ਦਿਨ ਹੋ ਗਏ ਖੜੀ ਨੂੰ।
ਗਾਈਆਂ ਐਂ ਖਿਲਾਰ ਦਿੰਦੇ, ਫਿਰ ਜਦੋਂ ਗਾਈਆਂ ਐਂ ਖਿਲਾਰ ਦਿੰਦੇ ਆ, ਫਿਰ ਨਵੀਆਂ ਗਾਈਆਂ ਕਿੱਥੇ ਲੈ ਕੇ ਵਧ ਗਈਆਂ, ਇਹ ਚੱਕਰ ਬਣ ਜਾਂਦਾ।
ਹਾਂ ਹਾਂ, ਹੁਣ ਬੰਦੇ ਦਾ ਜੇ ਆਪਾਂ ਬੱਚ ਬੰਦੇ ਸਾਈ ਕਰਕੇ ਗਏ, ਉਹ ਖੜੀਆਂ।
ਮੈਂ ਉਹਨੂੰ ਕਿਹਾ ਯਾਰ ਤੂੰ ਸਾਈ ਲੈ ਲਾ ਆਪਦੀ।
ਅੱਛਾ, ਤੋਰ ਦੇ ਬਈ ਮਾੜਾ ਜਿਹਾ ਯਾਰ।
ਉਹਦਾ ਬਾਈ ਮੈਂ ਕਿਹਾ ਚੱਕਾ ਪੰਜ ਸੌ ਰੁਪਈਆ ਪਾਲੀ ਮਰ ਵੀ ਤੋਰੀ।
ਦੋ ਮਹੀਨੇ ਸੂਈ ਆ, ਮਗਰ ਬੱਚਾ। ਅੱਛਾ, ਦੁੱਧ ਅੱਠ ਕਿਲੋ ਕੰਡੇ ਵਾਲਾ।
ਹਾਂਜੀ ਹਾਂਜੀ, ਦੁੱਧ ਅੱਠ ਕਿਲੋ ਬਈ। ਹਾਂ, ਦੁੱਧ ਵਾਜੂਗੀ, ਉਹ ਜੇ ਕਰਵਾਈ ਆ।
ਠੀਕ ਆ, ਠੀਕ ਆ।
ਹਾਂ,
ਲਓ ਜੀ ਦੋਸਤੋ, ਕੱਦ ਕੱਦ ਫੁੱਲ ਵੱਡਾ, ਮਗਰ ਬੱਚਾ, ਦੋ ਮਹੀਨੇ ਸੂਈ ਆ, ਦੁੱਧ ਅੱਠ ਕਿਲੋ ਕੰਡੇ ਵਾਲੇ ਚੋ ਲੈਣਾ ਵਾ। ਇਹ ਮਾੜੀਆਂ ਗੱਲਾਂ ਬਾਈ, ਪਹਿਲਾਂ ਫੋਟੋ ਟਿਕਾ ਕੇ ਵੇਚ ਕੇ ਫੇਰ ਸਾਈ ਕਰਿਆ ਕਰੋ। ਹੁਣ ਬਾਈ ਕੋਲ ਤਿੰਨ ਖੜੀਆਂ, ਇੱਕ ਆਹ ਖੜੀ ਆ, ਇੱਕ ਉਧਰ ਖੜੀ ਆ, ਉੱਥੋਂ ਦੇ ਸੂਈ ਨੂੰ ਸਾਈ ਆਈ ਵੀ, ਪੈਸੇ ਆਏ ਬੰਦਿਆਂ ਦੇ।
ਇਹ ਚੌਥਾ ਦਿਨ ਆ ਬਈ। ਹਾਂ, ਇੱਕ ਉਧਰ ਖੜੀ ਹੈ, ਇਹ ਚੱਕਰ ਬਣ ਜਾਂਦਾ।
ਹਾਂ, ਇੱਕ ਉਧਰ ਖੜੀ ਜਾਦੂ ਜਾਦੂ ਕੋਲੇ ਖੜੀ ਆ ਇੱਕ ਆ ਹਰੀ ਵਾਲੇ ਹਰੀ ਵਾਲੇ।
ਤੇਰੇ ਸਾਹਮਣੇ ਜਾਦੂ ਕੋਲੇ ਖੜੀ ਹੈ, ਪੈਸੇ ਉਹਦੇ ਵੀ ਦਸ ਹਜ਼ਾਰ ਆਇਆ, ਦਸ ਦਾ ਤਾਂ ਉਧਰ ਚੁੱਕੇ ਨਾ ਉਧਰ ਚੁੱਕੇ।
ਹਾਂ, ਲੋ ਦੋਸਤੋ, ਬਾਈ ਐਂ ਨਾ ਕਰਿਆ ਕਰੋ, ਜੇ ਪਊ ਲੈਣਾ ਹੁੰਦਾ ਉਦੋਂ ਪਹਿਲਾਂ ਗੱਲ ਕਸਾਈ ਉਨੇ ਪੈਸੇ ਦੀ ਕਰਿਆ ਕਰੋ ਜਦੋਂ ਪਊ ਲੈਣ ਵਾਲਾ ਹੁੰਦਾ ਆਪਾਂ। ਕੱਦ ਕੱਦ ਫੁੱਲ ਬੜਾ, ਥਣਾ ਸਾਹਿਬ ਬਹੁਤ ਚੰਗਾ ਵਾ, ਗਿੱਠ ਗਿੱਠ ਦੀ ਵਿਰ ਲੱਗੇ ਹੋਏ ਥਣ, ਬਹੁਤ ਸੋਹਣਾ ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਹੈਗਾ।
ਤੇ ਮੈਂ ਲੱਸੀ
ਹਜੇ ਤਾਂ ਰੰਬੀ ਜਾਂਦੀ। ਉਸ ਤੋਂ ਬਾਈ ਕੋਲੇ ਮਾਲ ਤਾਂ ਨਵਾਂ ਹੀ ਆਉਂਦਾ ਵਾ, ਨਾਲ ਤੋਂ ਬੜਾ ਵਿਕ ਗਈਆਂ ਇਹਦੇ। ਮੋੜ ਲਿਆ ਬਾਈ। ਇਹ ਕਿਹੜੇ ਡੱਬੇ ਜਿੱਡੀ ਵਹਿੜ ਆ ਕਿ ਵਜਨ ਵਜਨ ਬਹੁਤ ਆ, ਤਾਂ ਅੱਠ ਕਿਲੋ ਕੰਡੇ ਵਾਲਾ ਵਾ, ਤੁਸੀਂ ਵੇਖ ਸਕਦੇ ਹੋ ਜੀ। ਸੋਹਣੀ ਵਹਿੜ ਆ, ਹਣ ਵਾਨਾ ਚੰਗਾ ਵਾ, ਤੇ ਉਹਦਾ ਅੱਠ ਕਿਲੋ ਆ ਕੰਡੇ ਵਾਲਾ ਇਹਦਾ। ਮਗਰ ਇਹਦੇ ਬੱਚਾ ਦੋ ਮਹੀਨੇ ਦੀ ਸੂਈ ਵੀ ਆ ਕਿ ਤੁਸੀਂ ਭਤਨਾ ਦੀ ਮਾਂ ਤੁਹਾਡੇ ਮੰਨਣ ਤੇ ਆ ਗਈ। ਫਿਟਿੰਗ ਵਾਲਾ ਹਵਾਨਾ ਬਹੁਤ ਚੰਗਾ, ਵੱਡੀ ਵੱਡੀ ਬਹੁਤ ਆ ਗਈ। ਮਤਲਬ ਬੜਾ ਇਹਦਾ
ਮੁੱਲ ਯਾਰ ਰੱਖਿਆ ਸੀਗਾ ਅਠਾਈ ਅਠਾਈ ਹਜ਼ਾਰ ਰੁਪਈਆ।
ਪੱਚੀ। ਅੱਛਾ,
ਤੇ ਚਲੋ ਨਹੀਂ,
ਅੱਜ ਕਿੰਨੇ ਦੇ ਦੇ ਹੁਣ? ਨੇਟੇ ਪੇਟੇ ਕਰਦੇ ਬਾਈ ਨੇ ਦੇ ਦੇਣੀ ਆਪਾਂ ਲਾਸਟ।
ਛੱਬੀ ਹਜ਼ਾਰ ਦੇ ਬਦਲੇ।
ਠੀਕ ਆ, ਵਿੱਚ ਮਾਨ ਤਾਨ ਕੋਈ?
ਮਾਨ ਤਾਂ ਸੌ ਰੁਪਈਆ ਦਾ ਹੋ ਜੂਗਾ।
ਲੋ, ਛੱਬੀ ਹਜ਼ਾਰ ਦੀ ਦੇ ਦੇਣੀ ਹੈਗੀ। ਜਿਹੜੇ ਦੇ ਪਸੰਦ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਤੇ ਇੱਕ ਮੇਰੀ ਬੇਨਤੀ ਆ ਵੀ ਜਿਹੜੇ ਵੀਰ ਬਾਈ ਸਾਈ ਕਰਦੇ, ਪਹਿਲਾਂ ਚੰਗੀ ਤਰ੍ਹਾਂ ਪਸ਼ੂ ਨਿਰਖ ਪਰਖ ਕੇ ਫੇਰ ਸਾਈ ਕਰਿਆ ਕਰੋ।
ਚੋਲਿਆ ਕਰੋ ਆ ਕੇ ਯਾਰ ਪਸ਼ੂ, ਪਸ਼ੂ ਚੋ ਦੋ ਟੈਂਗ, ਫੇਰ ਕਿਹੜਾ ਦਾ ਕਸੂਰ ਕੱਢੋ, ਦੋ ਡੰਗ ਚੋ।
ਅਗਲੇ ਦਾ ਚੋਲਿਆ ਕਰ ਦੋ ਟਾਈਮ ਬਾਈ, ਜਦੋਂ ਬਾਈ ਕਹਿੰਦਾ। ਹਾਂਜੀ ਹਾਂਜੀ,
ਕਈ ਵਾਰ ਤੁਸੀਂ ਬੈਠੇ ਪਾ ਦੇ, ਤੁਹਾਡੇ ਕੋਲ ਪੈਸੇ ਨਹੀਂ ਮੁੜ ਕੇ ਬਣਦੇ। ਕਈ ਵਾਰ ਵੀਹ ਹਜ਼ਾਰ ਵੀ ਵੀਹ ਲੱਖ ਰੁਪਇਆ ਹੋ ਜਾਂਦਾ ਮਾੜੇ ਬੰਦੇ ਤੋਂ, ਪੱਚੀ ਹਜ਼ਾਰ ਵੀ ਪੱਚੀ ਲੱਖ ਰੁਪਇਆ ਹੋ ਜਾਂਦਾ, ਨਹੀਂ ਬਣਦੇ।
ਹਾਂ ਸਹੀ ਗੱਲ ਆ ਬਾਈ, ਨਹੀਂ ਪੈਰ ਤੇ ਮਿਲਦਾ ਮੁੜ ਕੇ ਆ, ਪਸ਼ੂ ਰੁਕ ਜਾਂਦਾ ਮੁੜ ਕੇ, ਕਹਿੰਦਾ ਖਣੀ ਕਾਹਤੋਂ ਖੜਾ ਵਾ।
ਪਸ਼ੂ ਜੋ ਰੁਕ ਗਿਆ, ਉਹ ਫਿਰ ਦੋ ਤਿੰਨ ਦਿਨ ਐਵੇਂ ਲੰਘਾਉਂਦੇ ਆ, ਤੇ ਫਿਰ ਪਸ਼ੂ ਹੋਰ ਦੂਜੇ ਕਿਸੇ ਬੰਨ ਕੇ ਲੈ ਕੇ ਕਹਿੰਦੇ ਵਿਹੜਾ ਉਹਨਾਂ ਥਾਂ ਸਰਕਲ ਚੱਲਦਾ ਘੱਟ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ। ਠੀਕ ਹੈ ਜੀ, ਚਲੋ
ਹਾਂਜੀ, ਬਾਕੀ ਜਿਹੜੇ ਮੇਰੇ ਭੈਣ ਭਰਾ ਕੋਈ ਵੇਚਣ ਵਾਲੇ ਹੁੰਦੇ ਆ, ਉਹ ਵੀ ਸੰਪਰਕ ਕਰਿਆ ਕਰੋ ਜਾਂ ਫੋਨ ਮਤਲਬ ਕਿ ਪਾ ਦਿਆ ਕਰੋ ਸਾਨੂੰ ਵੀਡੀਓ।
ਠੀਕ ਆ, ਠੀਕ ਆ, ਠੀਕ ਹੈ ਜੀ,
ਹਾਂ, ਕੋਈ ਮੈਂਹ ਹੁੰਦੀ ਹੈ, ਬੈੜ ਹੁੰਦੀ ਹੈ, ਗਾਂ ਹੁੰਦੀ ਹੈ, ਹੱਥ ਬੰਨ੍ਹ ਕੇ ਤੁਹਾਡੀ ਬੇਨਤੀ ਹੈ ਮੇਰੀ, ਉਹ ਵੀ ਪਾ ਦਿਆ ਕਰੋ।
ਠੀਕ ਹੈ ਜੀ, ਠੀਕ ਆ, ਠੀਕ ਆ। ਲਓ ਦੋਸਤੋ, ਬਾਈ ਦੇ ਗੱਲਾਂ ਬਾਤਾਂ ਪ੍ਰਮਾਣ ਕਰਿਓ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।